ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਵੀਰ ਸਾਹਿਬ ਧਰਮਿੰਦਰ ਚਾਂਦਲਾ। ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਪਹੁੰਚੇ ਤੇ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਨੂੰ ਪਤਾ ਲੱਗਣ ਤੇ ਬਹੁਤ ਵਧੀਆ ਗੱਲ ਤੁਸੀਂ ਆਏ ਹੋ। ਤੇ ਆਹ ਤੁਹਾਡੇ ਸਾਹਮਣੇ ਹੀ ਆ, ਦੇਖੋ ਕਿੰਨਾ ਜਾਣੀ ਬੁਰਾ ਹਾਲ ਹੈ ਪ੍ਰਸ਼ਾਸਨ ਦਾ। ਦੇਖੋ ਜੀ, ਇਹ ਚਾਈਨਾ ਡੋਰ ਕਹਿੰਦੇ ਬੰਦ ਕਰਤੀ, ਉਹ ਬੰਦ ਹੁਣ ਤਾਂ ਕਿਹੜੀ ਹੋਈ ਹੈ? ਪ੍ਰਸ਼ਾਸਨ ਨੇ ਐਤਕੀਂ ਦੇਖੋ ਨਾ ਤਾਂ ਕੋਈ ਸਖਤਾਈ ਕੀਤੀ ਹੈ, ਠੀਕ ਹੈ। ਡੀਜੇ ਧੜੱਲੇ ਨਾਲ ਵੱਜਦੇ ਰਹੇ ਨੇ ਸਾਰੇ ਸ਼ਹਿਰ ਦੇ ਵਿੱਚ, ਕੋਈ ਕਿਤੇ ਰੋਕ ਨਹੀਂ ਸੀ। ਚਾਈਨਾ ਡੋਰ ਬੜੀ ਧੜੱਲੇ ਨਾਲ ਵਿਕੀ ਹੈ। ਹੁਣ ਆਹ ਬੱਚੇ ਦਾ ਦੇਖੋ, ਪਲੱਸ 2 ਚ ਪੜ੍ਹਦੀ ਹੈ ਕੁੜੀ ਇਹ, ਇਹਦਾ ਹਾਲ ਦੇਖੋ ਕੀ ਹੈ। ਰੱਬ ਨਾ ਕਰੇ ਥੋੜ੍ਹਾ ਜਿਹਾ ਟੱਕ ਦੂਰ ਡੂੰਘਾ ਲੱਗ ਜਾਂਦਾ, ਜਾਨ ਨੂੰ ਖਤਰਾ ਸੀਗਾ। ਦੇਖੋ, ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਵੀ ਇਹ 'ਤੇ ਨੱਥ ਪਾਈ ਜਾਵੇ, ਡੋਰ ਪਿੱਛੋਂ ਹੀ ਨਹੀਂ ਆਉਣੀ ਚਾਹੀਦੀ। ਪਹਿਲੀ ਗੱਲ ਤਾਂ ਜਿਹੜੀਆਂ ਫੈਕਟਰੀਆਂ ਡੋਰ ਬਣਦੀ ਹੈ, ਜਿੱਥੋਂ ਆ ਰਹੀ ਹੈ, ਉੱਥੇ ਹੀ ਨੱਥ ਪਾਉਣੀ ਚਾਹੀਦੀ ਹੈ ਵੀ ਇੱਥੇ ਆਵੇ ਹੀ ਨਾ। ਬਾਕੀ ਮੈਂ ਤਾਂ ਜਿਹੜੇ ਦੁਕਾਨਦਾਰ ਨੇ, ਮੈਂ ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਇਹ ਚੀਜ਼ਾਂ ਕਿਉਂ ਰੱਖਦੇ ਹੋ? ਤੁਹਾਡੇ ਹੀ ਬੱਚੇ ਨੇ, ਤੁਹਾਡੇ ਹੀ ਬੱਚੇ ਨੇ, ਕੱਲ੍ਹ ਨੂੰ ਦੇਖੋ ਤੁਹਾਡੇ ਬੱਚੇ ਦਾ ਵੀ ਕੋਈ ਹਾਦਸਾ ਹੋ ਸਕਦਾ। ਮੈਂ ਤਾਂ ਉਹ ਦੁਕਾਨਦਾਰਾਂ ਨੂੰ ਵੀ ਜਿਹੜੇ ਸੇਲ ਪਰਚੇਜ਼ ਕਰਦੇ ਨੇ, ਮੈਂ ਤਾਂ ਉਹਨਾਂ ਨੂੰ ਵੀ ਇਹ ਇੱਕ ਤਰ੍ਹਾਂ ਦਾ ਮੈਂ ਇੱਕ ਗਲਤ ਯੂਜ਼ ਨਹੀਂ ਮੈਂ ਲਫ਼ਜ਼ ਕਰਨਾ ਚਾਹੁੰਦਾ ਉਹਨਾਂ ਲਈ, ਉਹਨਾਂ ਲਈ ਬਹੁਤ ਗਲਤ ਗੱਲ ਆ ਇਹ। ਬਾਕੀ ਬੇਦੀ ਸਾਹਿਬ, ਮੈਂ ਤਾਂ ਇਹੀ ਜੋ ਪ੍ਰਸ਼ਾਸਨ ਨੂੰ ਕਹੂੰਗਾ ਵੀ ਅੱਗੇ ਤੋਂ ਇਹ ਤਿਉਹਾਰ ਤੇ ਬਸੰਤ ਦੇ ਮੈਂ ਤਾਂ ਇਹ ਵੀ ਜਮਾਂ ਹੀ ਬੰਦ ਹੋਣਾ ਚਾਹੀਦਾ, ਇਹ ਬਹੁਤ ਗਲਤ ਹੈ।
ਇਹਦੀ ਗੁੜੀਆ ਕਿੰਨੇ ਸਾਲ ਦੀ ਉਮਰ ਹੈ ਜੀ?
ਇਹ ਮੇਰਾ ਹੈਗੀ ਆ 21 ਦੇ ਹੈਗੀ ਆ, ਪਲੱਸ 2 ਚ ਪੜ੍ਹਦੀ ਹੈ ਜੀ ਇਹ।
ਅੱਛਾ ਜੀ।
ਹਾਂ ਹਾਂ।
ਕਿਹੜੇ ਵਾਰਡ 'ਚ ਰਹਿੰਦੇ ਨੇ ਇਹ?
ਇਹ ਵਾਰਡ ਨੰਬਰ 26 ਹੈ ਜੀ। ਮੈਂ ਸ਼ਵਿੰਦਰ ਸਿੰਘ ਮਿੰਟੂ ਦਾ ਵਾਰਡ ਆ ਇਹ, ਮੈਂ ਇੱਥੇ ਵਾਰਡ ਇੰਚਾਰਜ ਹਾਂ ਜੀ, ਮੈਂ ਧਰਮਿੰਦਰ ਚਾਂਦਲਾ।
ਓਕੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਵੀਨ ਹੈ।
ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਮਲੇਰਕੋਟਲਾ ਰੋਡ ਤੇ ਗੁਰੂ ਹਰਿਕ੍ਰਿਸ਼ਨ ਨਗਰ।
ਅੱਜ ਤੁਹਾਡੀ ਗੁੜੀਆ ਨਾਲ ਕੀ ਹੋਇਆ ਜੀ?
ਗੁੜੀਆ ਵੀਰ ਜੀ ਟਿਊਸ਼ਨ ਤੇ ਜਾ ਰਹੀ ਸੀ ਮਾਰਨਿੰਗ ਟਾਈਮ, ਕ੍ਰਿਸ਼ਨਾ ਨਗਰ, 8:30 ਵਜੇ ਦੀ ਗੱਲ ਹੈ। ਉਹ ਜਾਂਦੇ ਹੋਏ ਹਜੇ ਸਲੋ ਸੀ ਇੰਨਾ ਸ਼ੁਕਰ, ਚਾਈਨਾ ਡੋਰ ਨੇ ਇੱਕੋ ਦਮ ਉਹਦਾ ਗਲਾ ਕੱਟਤਾ ਆ ਕੇ।
ਜੀ।
ਤੇ ਕਾਫੀ ਜ਼ਿਆਦਾ ਸਟਿਚਿੰਗ ਲੱਗੇ ਨੇ, 10 ਸਟਿਚਿੰਗ ਲੱਗੇ ਨੇ ਤੇ ਕਾਫੀ ਡੂੰਘਾ ਆਇਆ।
ਅੱਛਾ।
ਦੇਖੋ, ਜਦੋਂ ਗੌਰਮੈਂਟ ਨੇ ਬੰਦ ਕਰਿਆ ਹੈ, ਉੱਪਰੋਂ ਤਾਂ ਬੰਦ ਹੁੰਦੀ ਨਹੀਂ, ਉਹ ਬੰਦ ਬੰਦ ਕਰੀ ਜਾਂਦੇ ਨੇਗੇ। ਉੱਪਰੋਂ ਸੈਂਟਰ ਨੂੰ ਬੰਦ ਕਰਨਾ ਚਾਹੀਦਾ ਪੂਰਾ, ਜਾਂ ਵਿਕੂਗੀ ਤਾਂ ਆਊਗੀ ਹੀ ਇੱਥੇ, ਜਾਂ ਵਿਕਣਾ ਹੀ ਬੰਦ ਕਰਨ ਪਹਿਲਾਂ ਸਭ ਤੋਂ। ਹੁਣ ਦੇਖੋ, ਪਲੱਸ 2 ਦੇ ਪੇਪਰ ਨੇ, ਹੁਣ ਬੱਚੇ ਦੇ ਕਿੰਨਾ ਨੁਕਸਾਨ ਹੋ ਰਿਹਾ ਆ। 22 ਤੋਂ ਪੇਪਰ ਸਟਾਰਟ ਨੇਗੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਵੀ ਇਹ ਪੂਰਾ ਬੰਦ ਕਰਨ। ਹੁਣ ਕਿੰਨੇ ਲੋਕ ਮਰਦੇ ਨੇ, ਕੱਲ ਆਪਣੇ ਖੰਨੇ ਖੰਨੇ 'ਚ 6-7 ਡੈਥਾਂ ਹੋਈਆਂ ਨੇ ਇਹਦੇ ਨਾਲ ਬੱਚਿਆਂ ਦੀਆਂ। ਦੋ ਤਾਂ ਹਸਪੀਟਲ ਜਿਹ 'ਚ ਅਸੀਂ ਇਹਦੇ ਸਟਿਚਿੰਗ ਲਵਾਏ, ਉੱਥੇ ਹੀ ਕਹਿੰਦੇ ਸੀ, ਕਹਿੰਦੇ ਵੀ ਦੋ ਜਵਾਨ ਡੈਥ ਮੁੰਡਿਆਂ ਦੀ ਹੋਈ ਆ ਕੱਲ, ਇੱਕ ਨਹੀਂ, ਪੂਰਾ ਗਲਾ ਕੱਟ ਗਿਆ ਉਹਨਾਂ ਦਾ। ਜਦ ਯੂਜ਼ ਕਰਾਂਗੇ ਤਾਂ ਕਿੰਨੇ ਲੋਕਾਂ ਦੀ ਜਾਨ ਜਾਂਦੀ ਹੈ, ਤੁਸੀਂ ਦੇਖੋ। ਇਹ ਬਿਲਕੁਲ ਬੰਦ ਕਰਨੀ ਚਾਹੀਦੀ ਹੈ ਵੀਰ ਜੀ ਪ੍ਰੋਪਰਲੀ ਇਹਨੂੰ।
ਇਹ ਐਕਟਿਵਾ ਤੇ ਇਕੱਲੇ ਜਾ ਰਹੇ ਸੀ, ਨਾਲ ਇਹਨਾਂ ਦੇ ਕੋਈ ਹੋਰ ਵੀ ਸੀ?
ਨਹੀਂ, ਇਕੱਲੀ ਸੀ ਵੀਰ ਜੀ ਇਹ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦਿਲਵਰ ਹੈ ਜੀ।
ਸਰ, ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਮਲੇਰਕੋਟਲਾ ਰੋਡ, ਗੁਰੂ ਹਰਿਕ੍ਰਿਸ਼ਨ ਨਗਰ ਖੰਨੇ ਰਹਿੰਦਾ ਜੀ।
ਸਰ, ਅੱਜ ਤੁਹਾਡੀ ਗੁੜੀਆ ਨਾਲ ਕੀ ਹੋਇਆ?
ਮੇਰੀ ਬੇਟੀ ਨਾ ਅੱਜ ਸਵੇਰੇ ਟਿਊਸ਼ਨ ਵਾਸਤੇ ਜਾ ਰਹੀ ਸੀਗੀ ਅਤੇ ਸਕੂਟਰੀ 'ਤੇ ਇਹਦੇ ਗਲ ਦੇ ਵਿੱਚ ਚਾਈਨਾ ਡੋਰ ਪੈ ਗਈ ਅਤੇ ਉਹਦੇ ਨਾਲ ਇਹਦਾ ਗਲਾ ਬਹੁਤ ਬੁਰੀ ਤਰ੍ਹਾਂ ਨਾਲ ਵੱਢਿਆ ਗਿਆ।
ਇਹ ਸਰ ਕਿੱਥੇ ਜਾ ਰਹੇ? ਟਿਊਸ਼ਨ ਪੜ੍ਹਦੇ ਨੇ ਜੀ?
ਹਾਂਜੀ, ਇਹ ਟਿਊਸ਼ਨ ਪੜ੍ਹਦੇ ਨੇ ਜੀ, ਕ੍ਰਿਸ਼ਨ ਨਗਰ ਜਾ ਰਹੀ ਸੀ।
ਕਿੱਥੇ? ਕਿੰਨੇ ਵਜੇ ਦੀ ਗੱਲ ਹੈ ਜੀ ਇਹ?
ਇਹ ਸਵੇਰੇ 8:30 ਵਜੇ ਦੀ ਗੱਲ ਹੈ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਨੇ?
ਇਹ ਪਲੱਸ 2 'ਚ ਪੜ੍ਹਦੀ, ਪੇਪਰ ਨੇ ਹੁਣ ਜੀ ਬੱਚੇ ਦੇ।
ਕਿਹੜੇ ਸਕੂਲ 'ਚ?
ਸੈਕੰਡ ਹਾਰਟ ਦੇ ਵਿੱਚ।
ਅੱਛਾ ਜੀ, ਤੇ ਕਿੰਨਾ ਕੁ ਗਰਦਨ ਦਾ ਨੁਕਸਾਨ ਹੋ ਗਿਆ ਜੀ ਇਹਨਾਂ ਦਾ, ਮਤਲਬ ਕਿੰਨਾ ਕੁ ਚੀਰਾ ਪੈ ਗਿਆ?
ਕਾਫੀ ਜੀ, ਇਹ ਇੱਧਰੋਂ ਲੈ ਕੇ ਇੱਥੇ ਤੱਕ ਕਾਫੀ ਪੂਰਾ ਚੀਰਾ ਆਇਆ ਹੋਇਆ ਹੈ ਅਤੇ ਆਹ ਗੱਭੇ ਕਾਫੀ ਡੂੰਘਾ ਪੈ ਗਿਆ, ਯਾਨੀ ਬਚਤ ਰਹਿ ਗਈ ਫਿਰ ਵੀ।
ਕਿੰਨੇ ਟਾਂਕੇ ਲੱਗੇ ਨੇ ਜੀ?
ਡਾਕਟਰ ਸਾਹਿਬ ਕਹਿੰਦੇ 8-10 ਟਾਂਕੇ ਲੱਗੇ ਨੇ।
ਅੱਛਾ ਜੀ।
ਹਾਂਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਦੇਖੋ ਵੀ ਇਹ ਚਾਈਨਾ ਡੋਰ 'ਤੇ ਜਿਵੇਂ ਗੌਰਮੈਂਟ ਨੇ ਪਾਬੰਦੀ ਲਾਈ ਹੈ, ਪਰ ਉਹ ਅਪਲਾਈ ਨਹੀਂ ਹੋ ਰਿਹਾ ਹੈ ਕਿਸੇ ਹਿਸਾਬ ਕਿਤਾਬ ਨਾਲ। ਫਿਰ ਵੀ ਚਾਈਨਾ ਡੋਰ ਵਿਕ ਰਹੀ ਆ।
ਹਾਂਜੀ।
ਔਰ ਅਸੀਂ ਦੇਖ ਵੀ ਰਹੇ ਹਾਂ, ਸਾਡੇ ਬੱਚੇ ਵੀ, ਲੋਕ ਵੀ ਪਰੇਸ਼ਾਨ ਹੋ ਰਹੇ ਨੇ, ਜਾਨਵਰ ਵੀ ਮਰ ਰਹੇ ਨੇ। ਅਸੀਂ ਤਾਂ ਇਹੀ ਸੋਚ ਕੇ ਇਹਦੇ ਲਈ ਉਹ ਆਵਾਜ਼ ਉਠਾਈ ਤੀ ਵੀ ਅੱਜ ਸਾਡੇ ਬੱਚੇ ਨਾਲ ਹੋਇਆ, ਰੱਬ ਨਾ ਜਾਣੇ ਇਹਦੀ ਜ਼ਿੰਦਗੀ ਵਧੀ ਹੋਈ ਤੀ, ਰੱਬ ਨੇ ਬਚਾ ਲਿਆ, ਕਿਸੇ ਜਿਵੇਂ ਕਹਿੰਦੇ ਦਿੱਤੀ ਹੋਈ ਅੱਗੇ ਆ ਗਈ, ਵੀ ਕਿਸੇ ਬੱਚੇ ਦਾ ਨੁਕਸਾਨ, ਕਿਸੇ ਹੋਰ ਦਾ ਵੀ ਨੁਕਸਾਨ ਹੋ ਸਕਦਾ। ਇਹ ਤਾਂ ਸਾਨੂੰ ਸਾਰਿਆਂ ਲਈ ਸਮਾਜ 'ਚ ਚਾਹੀਦਾ ਹੈ ਵੀ ਸਾਡਾ ਸਾਰਿਆਂ ਦਾ ਹੀ ਨੁਕਸਾਨ ਹੋ ਸਕਦਾ ਹੈ।